ਰੇਟ ਇਹਦਾ ਸਟਾਰਟ ਹੁੰਦਾ 25 ਰੁਪਏ ਸਕੁਅਰ ਫੁੱਟ ਤੋਂ।
ਇੱਥੇ ਰੱਖ, 25 ਰੁਪਏ ਸਕੁਅਰ ਫੁੱਟ ਤੋਂ ਸਟਾਰਟਿੰਗ ਹੈ। ਅੱਗੇ ਅੱਗੇ ਜਿਵੇਂ ਜਿਵੇਂ ਕੁਆਲਿਟੀ ਬਦਲੂਗੀ, ਰੇਟ ਚੇਂਜ ਹੋਣਗੇ।
ਹਾਂਜੀ, ਇਹ WPC panel ਆ ਗਿਆ ਜੀ ਆਪਣਾ।
WPC ਹੈ?
ਹਾਂਜੀ, WPC।
ਇਹਦੇ ਵਿੱਚ ਤੁਸੀਂ ਕਲਰ ਗ੍ਰੇਡਿੰਗ
ਇਹਦੇ ਵਿੱਚ ਆਪਣੇ ਕੋਲੇ ਲਗਭਗ 200 ਡਿਜ਼ਾਈਨ ਅਵੇਲੇਬਲ ਹੈ।
200। ਇੱਕ ਵਾਰੀ ਲੈ ਆਹ ਕਮਰੇ ਤੇ ਵੀ ਝਾਤੀ ਮਰਾ ਦੇ ਬਈ, ਜਿੰਨੇ ਵੀ ਵੀਰ ਦੇਖ ਰਹੇ ਨੇ। ਇਹਦੇ ਵਿੱਚ ਵੀ ਉਹੀ ਚੀਜ਼ਾਂ ਸੇਮ, ਥੋੜੀ ਛੱਤ ਤੇ ਵੀ ਡਿਫਰੈਂਟ ਕਰਤੀ, ਲੁੱਕ ਵੀ ਤੁਸੀਂ ਦੇਖ ਸਕਦੇ ਹੋ ਆਰਾਮ ਦੇ ਨਾਲ। ਤੇ ਇਹ ਆ ਗਈ ਜੀ ਥੋੜੀ ਜਿਹੀ ਚੌੜੀ। ਆਪਾਂ ਕਿਸੇ ਵੀਰ ਭਰਾ ਕਹਿੰਦਾ ਵੀ ਮੈਂ ਤਾਂ ਮੂਰਾ ਦਾ ਕੂੜਾ ਦਾ ਕਮਰਾ ਤਿਆਰ ਕਰਨਾ ਹੈ, ਉਹਦੇ ਵਿੱਚ ਆਪਣੀ ਲੇਬਰ ਕੋਸਟ ਕੀ ਰਹੂਗੀ ਦੀਵਾਰਾਂ ਦੀ ਤੇ ਛੱਤਾਂ ਦੀ?
ਇਹਦੇ ਵਿੱਚ ਦੇਖੋ, ਮਟੀਰੀਅਲ 15 ਰੁਪਏ, 18 ਰੁਪਏ ਰੇਟ ਦੇ ਵਿੱਚ ਆ ਜਾਂਦਾ ਆਪਣੇ ਕੋਲੇ।
ਹਾਂਜੀ।
ਉਸ ਤੋਂ ਇਲਾਵਾ ਦੀਵਾਰਾਂ ਦੀ ਲੇਬਰ 5 ਰੁਪਏ ਫੁੱਟ ਹੋ ਜਾਂਦੀ ਹੈ।
ਅੱਛਾ, ਦੀਵਾਰਾਂ ਦੀ ਸੁਣ ਲਓ ਬਈ, 5 ਰੁਪਏ ਫੁੱਟ ਹੋ ਜਾਂਦੀ ਦੀਵਾਰਾਂ ਦੀ, ਛੱਤਾਂ ਦੀ?
ਛੱਤ ਤੇ 10 ਰੁਪਏ ਫੁੱਟ ਲੇਬਰ।
10 ਦੀ ਛੱਤ। ਗੱਲ ਕਰੀਏ ਜੀ, 1000 ਦਾ ਇੱਕ ਦੇ ਰਹੇ ਨਾ ਮਾਰਕੀਟ 'ਚ।
ਹਾਂਜੀ ਹਾਂਜੀ।
ਅੱਜ 1000 ਦੇ ਦੋ ਵੀ ਨਹੀਂ, ਅੱਜ 1000 ਦੇ
1000 ਦੇ ਤਿੰਨ ਰੋਲ ਦਵਾਂਗੇ।
ਤਿੰਨ ਰੋਲ ਕਰਤੇ 1000 ਦੇ। ਹੋਰ ਦੱਸੋ ਕੀ?
ਇਹ ਮਾਰਕੀਟ ਦੇ ਵਿੱਚ ਤਾਂ ਦੇਖੋ 1500 ਰੁਪਏ ਦਾ ਸ਼ੀਟ ਵਿਕਦੀ ਹੈ।
ਹਾਂ।
ਆਪਾਂ ਤਾਂ ਸਿਰਫ 900 ਰੁਪਏ ਦਾ ਪੀਸ।
ਇੱਥੇ ਰੱਖ, ਚੱਕ, ਇਹ 'ਚ ਵੀ ਓਪਨ ਚੈਲੰਜ। ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਜਿਹੜੇ ਰੂਮ ਵਾਲਪੇਪਰ ਦੇ ਨਾਲ ਤਿਆਰ ਕਰੇ ਹੋਏ ਨੇ, ਉਹ ਕਿਵੇਂ ਲੱਗਣਗੇ, ਕਿਉਂਕਿ ਉਰੇ ਦਿਖਾਈ ਹੀ ਗਿਆ ਵੀ ਆਪਾਂ ਘਰ ਦੇ ਵਿੱਚ ਕੋਈ ਕੰਮ ਕਰਾ ਰਹੇ ਹਾਂ ਵੀ ਅਗਲੇ ਨੂੰ ਲੁੱਕ ਕਿੱਦਾਂ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਲਓ ਜੀ, ਅੱਜ ਆਪਾਂ ਤੁਹਾਨੂੰ ਇੱਕ ਘੈਂਟ ਚੀਜ਼ ਲੱਗਿਆ ਦਿਖਾਉਣ। ਜਿੰਨਾ ਵੀ ਭਰਾਵਾਂ ਨੇ ਆਪਣੇ ਘਰਾਂ ਦੇ ਕਮਰੇ ਤਿਆਰ ਕਰਨੇ ਹੁੰਦੇ ਨੇ ਅਲੱਗ-ਅਲੱਗ ਚੀਜ਼ਾਂ ਦੇ ਨਾਲ, ਜਿਵੇਂ ਕਿ ਵਾਲਪੇਪਰ ਹੋ ਗਏ, PVC panel ਹੋ ਗਏ, ਡਾਊਨ ਸੀਲਿੰਗ ਹਨਾ ਵਗੈਰਾ ਵਗੈਰਾ। ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਰਿਕਾਰਡ ਤੋੜਤੇ।
ਹਾਂਜੀ ਹਾਂਜੀ।
ਅੱਜ ਫੇਰ ਤੋੜਨੇ ਆ। ਅੱਜ ਨਾ ਮੇਰਾ ਮੇਨ ਫੋਕਸ ਰਹੂਗਾ, ਆਪਾਂ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਪ੍ਰੋਪਰ ਕਿ ਤੁਸੀਂ ਆਪਦੇ ਘਰਾਂ ਨੂੰ, ਕਮਰਿਆਂ ਨੂੰ ਕਿਸ ਤਰੀਕੇ ਦੇ ਨਾਲ ਡਿਜ਼ਾਈਨ ਕਰ ਸਕਦੇ ਹੋ। ਔਰ ਸਭ ਤੋਂ ਵਧੀਆ ਗੱਲ ਵੀਰ, ਹੋਰ ਕੋਈ ਚੱਕਰ ਨਹੀਂ, ਜਿੰਨਾ ਵੀ ਤੁਹਾਨੂੰ ਮਟੀਰੀਅਲ ਦਿਖਾਵਾਂਗੇ ਵਿੱਚ ਸਾਰਾ ਸਾਰਾ ਆਪਣਾ ਹੋਲਸੇਲ ਰੇਟ ਰਹੂਗਾ ਜੀ।
ਹਾਂਜੀ, ਬਿਲਕੁਲ।
ਹਨਾ ਬਾਈ ਹੋਰ ਕੰਮ ਕਰਵਾ ਵੀ ਦੇਣਗੇ, ਕੋਈ ਚੱਕਰ ਨਹੀਂ, ਮਿਸਤਰੀ ਇਹਨਾਂ ਕੋਲ ਹੈਗੇ ਨੇ। ਜੇ ਤੁਸੀਂ ਇਕੱਲਾ ਮਟੀਰੀਅਲ ਲੈਣਾ, ਮਟੀਰੀਅਲ ਵੀ ਲੈ ਸਕਦੇ ਹੋ, ਜੇ ਤੁਸੀਂ ਤਿਆਰ ਕਰਾਉਣਾ, ਤਿਆਰ ਵੀ ਕਰਾ ਸਕਦੇ ਹੋ। ਇਹਦੀ ਪ੍ਰੋਪਰ ਲੋਕੇਸ਼ਨ ਸਮਝ ਲਓ ਸਭ ਤੋਂ ਪਹਿਲਾਂ, ਜਿੰਨੇ ਭਰਾ ਆਉਣ ਤੋਂ ਪਹਿਲਾਂ ਥੋੜਾ ਜਿਹਾ ਇੱਕ ਵਾਰੀ ਕਨਫਿਊਜ਼ਨ 'ਚ ਹੋ ਗਏ ਤੇ ਨਾ ਪਿਛਲੀ ਵਾਰੀ ਵੀ ਕਿੱਧਰ ਨੂੰ ਜਾਈਏ, ਇੱਕ ਵਾਰੀ ਉਹ ਬੋਰਡ ਤੇ ਨਜ਼ਰ ਮਰਾ ਦੇ, ਠੀਕ ਹੈ। ਆਹ ਦੇਖ ਲਓ, ਇੱਧਰਲਾ ਸਾਹਮਣੇ ਵਾਲਾ ਰੋਡ ਵੀ ਦਿਖਾ ਦੇ ਜਿਹੜਾ ਉਹ ਲੁਧਿਆਣੇ ਵਾਲਾ ਜਾਂਦਾ। ਇਹ ਹੈਗਾ ਮਿੱਤਰੋ ਮੇਨ ਹਾਈਵੇ ਲੁਧਿਆਣਾ ਮਲੇਰਕੋਟਲਾ। ਮਤਲਬ ਜੇ ਤਾਂ ਤੁਸੀਂ ਲੁਧਿਆਣੇ ਵਾਲੀ ਸਾਈਡ ਤੋਂ ਆ ਰਹੇ ਹੋ ਤਾਂ ਮਲੇਰਕੋਟਲਾ ਪਹੁੰਚਣ ਤੋਂ 4 ਕਿਲੋਮੀਟਰ ਪਹਿਲਾਂ ਹੀ ਆਹ ਵਾਲਾ ਸ਼ੋਰੂਮ ਹੈ। ਇੱਕ ਹੈਗਾ ਸ਼ੋਰੂਮ ਮਲੇਰਕੋਟਲਾ ਸ਼ਹਿਰ ਦੇ ਅੰਦਰ ਬੱਸ ਸਟੈਂਡ ਦੇ ਨੀਅਰ, ਨੇੜੇ ਹੀ ਹੈ। ਦੋਨੋਂ ਦਾ ਐਡਰੈਸ ਤੇ ਮੋਬਾਈਲ ਨੰਬਰ ਵੀ ਮੈਂ ਚਲਾ ਦੂੰਗਾ। ਹੁਣ ਜੇ ਆਪਾਂ ਗੱਲ ਕਰੀਏ ਵੀ ਇੰਟੀਰੀਅਰ ਦੇ ਵਿੱਚ ਕੀ ਕੁਝ ਵਰਤਿਆ ਜਾਂਦਾ ਹੈ, ਮੈਂ ਕਿਹਾ ਜੀ ਆਪਾਂ ਕੋਈ ਆਈਟਮ ਨਹੀਂ ਛੱਡੀ ਹੋਊਗੀ ਜਿਹੜੀ ਆਪਣੇ ਕੋਲ ਅਵੇਲੇਬਲ ਨਹੀਂ ਹੋਊਗੀ, ਹਨਾ?
ਹਾਂਜੀ।
ਸਾਰਾ ਸਾਰਾ ਮਾਲ ਮਿਲੂ। ਔਰ ਇਹਨਾਂ ਨੇ ਨਾ ਇੱਕ ਚੀਜ਼ ਲਿਖੀ ਹੋਈ ਹੈ ਸਪੈਸ਼ਲ ਆ, ਦੇਖੋ ਤੁਸੀਂ ਜੇ ਬੋਰਡ ਤੇ ਦੇਖੋਗੇ, ਹਰੇਕ ਚੀਜ਼ ਦੇ ਉੱਤੇ ਡਿਸਕਾਊਂਟ ਅਪ ਟੂ 50% ਆਫ। ਮਤਲਬ ਜਿੰਨਾ ਵੀ ਆਪਾਂ ਮਾਲ ਦਿਖਾਵਾਂਗੇ, ਮੰਨ ਕੇ ਚੱਲੋ ਮਾਰਕੀਟ ਦੇ ਵਿੱਚ ਉਹ ਚੀਜ਼ 1000 ਦੀ ਮਿਲ ਰਹੀ ਹੈ ਤਾਂ ਆਪਣੇ ਕੋਲੋਂ 500 ਦੀ ਆਰਾਮ ਨਾਲ ਲੈ ਜਾਓ।
ਬਿਲਕੁਲ।
ਹਨਾ ਜੀ, ਚੱਲੀਏ ਅੰਦਰਲੇ ਪਾਸੇ। ਲਓ ਜੀ, ਹੁਣ ਆਪਾਂ ਤੁਹਾਨੂੰ ਕੱਲੀ ਕੱਲੀ ਆਈਟਮ ਦਿਖਾਵਾਂਗੇ। ਜੇ ਆਪਾਂ ਫੋਕਸ ਕਰਾਂਗੇ ਜੀ ਬੰਦੇ ਕਮਰੇ ਕਿਵੇਂ ਤਿਆਰ ਕਰ ਸਕਦੇ ਨੇ, ਹਨਾ। ਲਓ ਜੀ, ਜਿੰਨੇ ਭਰਾ ਦੇਖ ਰਹੇ ਨੇ ਵੀਡੀਓ ਧਿਆਨ ਨਾਲ ਜ਼ਰੂਰ ਦੇਖ ਲਿਓ। ਹਾਂ, ਚੀਜ਼ਾਂ ਦੇ ਨਾਲ ਮੈਂ ਤੁਹਾਨੂੰ ਰੇਟ ਪ੍ਰਾਈਸ ਸਾਰਾ ਕੁਝ ਕਨਫਰਮ ਕਰ ਦੂੰ, ਕੋਈ ਚੱਕਰ ਨਹੀਂ। ਇਸ ਇਧਰੋਂ ਕਰ ਲੈਂਦੇ ਹਨਾ। ਇੱਕ ਤਰ੍ਹਾਂ ਦੇ ਡੈਮੋ ਨੇ, ਤੁਸੀਂ ਦੇਖੋਗੇ, ਤੁਸੀਂ ਅੰਦਰਲੇ ਪਾਸੇ ਆਉਂਗੇ, ਪਹਿਲੀ ਗੱਲ ਤਾਂ ਜੀ ਚੀਜ਼ਾਂ ਇੰਨੀ ਕੁ ਜ਼ਿਆਦਾ ਡਿਫਰੈਂਟ ਹੋਣਗੀਆਂ। ਇੱਕ ਵਾਰ ਜਿੰਨੇ ਵੀ ਵੀਰ ਦੇਖ ਰਹੇ ਨੇ ਨਾ, ਛੱਤ ਵੀ ਕਵਰ ਕਰਦੀ, ਦੀਵਾਰਾਂ ਵੀ ਕਵਰ ਕਰਦੀ ਤੇ ਆਪਾਂ ਪ੍ਰੋਪਰ ਇਨਫੋਰਮੇਸ਼ਨ ਦਵਾਂਗੇ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਅੱਜ ਕੱਲ੍ਹ 3D design ਬੜੇ ਚੱਲ ਰਹੇ ਨੇ ਤੇ ਤੁਸੀਂ ਜਦੋਂ ਇੱਧਰਲੀ ਦੀਵਾਰ ਤੇ ਨਜ਼ਰ ਮਾਰੋਗੇ, 3D design ਦਾ ਇੱਕ ਡੈਮੋ ਲੱਗਿਆ ਹੋਇਆ ਜਿਹਦੇ ਵਿੱਚ A to Z ਆ। ਕੁਛ ਕੁ ਸੀਟਾਂ ਦੇ ਸਾਈਜ਼ ਹੁੰਦੇ ਨੇ ਜੀ ਆਪਣੇ, ਹਨਾ? ਇਹ ਕਿੰਨੇ ਬਾਈ ਕਿੰਨੇ ਦੀ ਹੁੰਦੀ ਜੀ ਵੈਸੇ?
ਇਹ ਆਪਣੀ 20 ਇੰਚ ਬਾਈ 20 ਇੰਚ ਦੀ ਸਾਈਜ਼ ਹੁੰਦਾ ਇਹ।
ਹਾਂਜੀ।
ਇਹਦਾ ਰੇਟ 150 ਰੁਪਏ ਤੋਂ ਸਟਾਰਟ ਹੋ ਜਾਂਦਾ, ਇੰਪੋਰਟਡ ਕੁਆਲਿਟੀ ਦੇ ਵਿੱਚ ਹੈ ਇਹ।
ਇਹ ਜਿਹੜਾ ਇੱਕ ਪੀਸ ਹੈ 150 ਰੁਪਏ ਤੋਂ ਸਟਾਰਟ ਹੋ ਜੂ। ਇਹਦੇ ਵਿੱਚ ਤੁਹਾਨੂੰ ਵੈਰਾਈਟੀ ਚੈੱਕ ਕਰ ਲਓ, ਜਿੰਨੇ ਵੀ ਵੀਰ ਦੇਖ ਰਹੇ ਨੇਗੇ ਕਰ ਸਕਦੇ ਹੋ। ਇਹਦੇ ਨਾਲ ਨਾਲ ਤੁਹਾਨੂੰ ਇੱਕ ਦੇਖੋ ਚੀਜ਼ ਦੇਖਣ ਵਾਲੀ ਹੈਗੀ, ਜਿਵੇਂ ਮੰਨ ਕੇ ਚੱਲੋ ਆਹ ਦੀਵਾਰ ਆਪਾਂ ਨੇ ਤਿਆਰ ਕਰਤੀ, ਇਹਦੇ ਵਿੱਚ ਚਲੋ ਇੱਕ ਸਿੰਗਲ ਸੀਟ ਲੱਗੀ ਹੋਈ ਹੈ, ਇਹਦੇ ਨਾਲ ਤੁਸੀਂ ਗਰਾਸ ਦੀ ਲੇਅਰ ਵੀ ਲਾ ਸਕਦੇ ਹੋ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਜੇ ਆਪਾਂ ਗਰਾਸ ਦੀ ਗੱਲ ਕਰੀਏ, ਆਪਣੇ ਕੋਲ ਚੈਲੰਜਿੰਗ ਰੇਟ ਇਹਦਾ ਵੀ ਕਰ ਦਿਓ।
ਆਪਣੇ ਕੋਲ ਸਾਰੇ ਪ੍ਰਾਈਸ ਨੇ, ਚੈਲੰਜ ਹੈ, ਹਰ ਚੀਜ਼ ਦੇ ਪ੍ਰਾਈਸ ਦਾ ਚੈਲੰਜ ਹੈ ਆਪਣਾ ਆਲ ਇੰਡੀਆ।
ਹਾਂਜੀ। ਤੇ ਇਹ ਗਰਾਸ ਦਾ ਕੀ ਰੇਟ ਹੈ ਜੀ ਆਪਣਾ?
ਗਰਾਸ ਆਪਣੇ ਕੋਲੇ ਵੀਅਤਨਾਮ ਦੀ ਕੁਆਲਿਟੀ ਹੁੰਦੀ ਹੈ, ਇਹਨੂੰ ਇੰਟੀਰੀਅਰ ਐਕਸਟੀਰੀਅਰ ਦੋਨੀ ਜਗ੍ਹਾ ਯੂਜ਼ ਹੁੰਦਾ ਹੈ, ਲੇਕਿਨ ਇਹਦਾ ਰੰਗ ਖਰਾਬ ਨਹੀਂ ਹੁੰਦਾ ਧੁੱਪ ਦੇ ਵਿੱਚ ਵੀ।
ਹਾਂਜੀ। ਅੱਛਾ, ਹਾਂ, ਕਿਉਂਕਿ ਜਦੋਂ ਜਿਹੜੇ ਬੰਦੇ ਇੰਟੀਰੀਅਰ ਯੂਜ਼ ਕਰ ਲੈਂਦੇ ਨੇ, ਉਹ ਕਹਿੰਦੇ ਨੇ ਅੰਦਰ ਛਾਂ ਤਾਂ ਹੁੰਦੀ ਜੀ, ਉਧਰ ਖਰਾਬ ਨਹੀਂ ਹੁੰਦਾ, ਪਰ ਜਦੋਂ ਉਹਨੂੰ ਬਾਹਰੋਂ ਧਰ ਦਿੰਦੇ ਨੇ, ਉਹ ਰੰਗ ਉੜ ਜਾਂਦਾ।
ਹਾਂਜੀ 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 ਹਾਂ, ਇਹ ਵਧੀਆ ਪ੍ਰੀਮੀਅਮ ਕੁਆਲਿਟੀ ਹੈ, ਵੀਅਤਨਾਮ ਦੀ ਮੈਨੂਫੈਕਚਰਿੰਗ ਹੈ ਇਹਦੀ।
ਹਾਂਜੀ।
ਰੇਟ ਇਹਦਾ ਸਟਾਰਟ ਹੁੰਦਾ 25 ਰੁਪਏ ਸਕੁਅਰ ਫੁੱਟ ਤੋਂ।
ਇੱਥੇ ਰੱਖ, 25 ਰੁਪਏ ਸਕੁਅਰ ਫੁੱਟ ਤੋਂ ਸਟਾਰਟਿੰਗ ਹੈ। ਅੱਗੇ ਅੱਗੇ ਜਿਵੇਂ ਜਿਵੇਂ ਕੁਆਲਿਟੀ ਬਦਲੂਗੀ, ਰੇਟ ਚੇਂਜ ਹੋਣਗੇ। ਹੁਣ ਆਪਾਂ ਨਾਰਮਲੀ ਘਰਾਂ ਦੇ ਵਿੱਚ ਕੀ ਕਰਦੇ ਹੁੰਦੇ, ਇੱਕ ਸ਼ੀਟਾਂ ਹੁੰਦੀਆਂ ਨੇ ਜੀ, ਮੰਨ ਕੇ ਚੱਲੋ ਆਹ, ਇਹਨਾਂ ਦਾ ਨਾਮ ਕੀ ਹੈ?
ਇਹ ਆਪਣੀ ਆਉਂਦਾ PVC fluted panel.
Fluted panel ਕਹਿ ਦਿੰਦੇ ਹੁੰਦੇ ਆ, ਕਿਉਂਕਿ ਇਹਦੇ ਵਿੱਚ ਨਾ ਡਿਫਰੈਂਸ ਹੈ, ਜਿਵੇਂ ਆ ਵੀ ਫਲੂਟਡ ਲੱਗੀ ਹੋਈ ਹੈ, ਉਹ ਵੀ ਸਾਹਮਣੇ ਲੱਗੀ ਹੋਈ ਹੈ ਨਾ। ਇਹ ਜੇ ਆਪਾਂ ਐਗਜ਼ਾਮਪਲ ਦੀ ਗੱਲ ਕਰੀਏ ਤਾਂ ਜਿਹੜਾ ਆਹ ਵਾਲਾ ਰੂਮ ਤੁਸੀਂ ਦੇਖੋਗੇ, ਇਹਦੇ ਵਿੱਚ ਫਲੂਟਡ ਪੈਨਲਸ ਲੱਗੀਆਂ ਹੋਈਆਂ ਨੇਗੀਆਂ।
ਹਾਂਜੀ,
ਤੇ ਇਹ ਆਪਣਾ ਕੀ ਕੋਸਟ 'ਚ ਪੈ ਜਾਂਦੇ ਨੇ ਜੀ ਫਲੂਟਡ ਪੈਨਲ?
ਇਹ ਆਪਣਾ 280 ਰੁਪਏ ਪਰ ਪੈਨਲ ਤੋਂ ਰੇਟ ਸਟਾਰਟ ਹੋ ਜਾਂਦਾ ਆਪਣਾ।
ਠੀਕ ਹੈ, ਉਹਦੀ 10 ਫੁੱਟ ਦੀ ਲੈਂਥ ਹੁੰਦੀ ਹੈ ਨਾ,
ਹਾਂਜੀ, 10 ਫੁੱਟ ਦੀ ਲੈਂਥ ਹੈ ਔਰ 10 ਇੰਚੀ ਚੌੜਾਈ 'ਚ ਵੀ ਆਉਂਦਾ ਔਰ 12 ਇੰਚ ਚੌੜਾਈ 'ਚ ਵੀ ਆਉਂਦਾ, ਅਲੱਗ-ਅਲੱਗ।
ਉਹ ਅਲੱਗ-ਅਲੱਗ ਦੇ ਹਿਸਾਬ ਨਾਲ ਕਰਨਾ ਹਨਾ।
ਹਾਂਜੀ ਹਾਂਜੀ, ਬਿਲਕੁਲ।
ਤੇ ਜੇ ਆਪਾਂ ਹੁਣ ਦੂਜੇ ਪੋਰਸ਼ਨ 'ਚ ਜਾਂਦੇ ਹਾਂ, ਇੱਥੇ ਨਾ ਨਾ ਕਰਦੇ ਨਾ ਵੀਰ ਹੋਰਾਂ ਨੇ 10 ਤੋਂ 12 ਕਮਰੇ ਤਿਆਰ ਕਰੇ ਹੋਏ ਨੇ, ਤਾਂ ਜੋ ਕਿਸੇ ਵੀਰ ਨੂੰ ਨਾ ਕੋਈ ਡਿਜ਼ਾਈਨ ਵੀ ਪਸੰਦ ਆਉਂਦਾ। ਇੱਕ ਚੀਜ਼ ਹੋਰ ਹੋ ਗਈ ਜੀ, ਫ੍ਰੀ ਦੇ ਵਿੱਚ ਅਗਲੇ ਨੂੰ ਡਿਜ਼ਾਈਨ ਵੀ ਮਿਲ ਰਹੇ ਨੇ, ਸਭ ਤੋਂ ਵਧੀਆ ਗੱਲ।
ਹਾਂਜੀ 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 ਬਿਲਕੁਲ।
ਹੁਣ ਜੇ ਆਪਾਂ ਉਧਰ ਲਿਖਾਇਆ ਨਾ ਤੁਹਾਨੂੰ ਫਲੂਟਡ ਪੈਨਲ, ਹੁਣ ਪੈਨਲਾਂ ਦੀ ਹੀ ਤੁਸੀਂ ਯਾਰ ਉਹ ਦੇਖਿਓ ਕੈਟਾਗਰੀ ਕਿੰਨੀ ਜ਼ਿਆਦਾ ਡਿਫਰੈਂਟ ਹੈ। ਹੁਣ ਇਹ ਚੀਜ਼ਾਂ ਕੀ ਹੈਗੀਆਂ ਜੀ? ਇਹ ਥੋੜੀ ਬਾਹਰ ਨੂੰ ਉੱਭਰੇ ਹੋਈਆਂ ਨੇ।
ਇਹ ਆਪਣਾ ਹਾਂਜੀ, ਇਹ WPC panel ਆ ਗਿਆ ਜੀ ਆਪਣਾ।
WPC ਹੈ।
ਹਾਂਜੀ, WPC।
ਇਹਦੇ ਵਿੱਚ ਤੁਸੀਂ ਕਲਰ ਗ੍ਰੇਡਿੰਗ ਤੁਸੀਂ ਚੈੱਕ ਕਰ ਲਓ, ਬਹੁਤ
ਇਹਦੇ ਵਿੱਚ ਆਪਣੇ ਕੋਲੇ ਲਗਭਗ 200 ਡਿਜ਼ਾਈਨ ਅਵੇਲੇਬਲ ਹੈ।
200, ਓਕੇ, 200 ਡਿਜ਼ਾਈਨ।
ਹਾਂਜੀ ਹਾਂਜੀ।
ਇੱਕ ਵਾਰੀ ਆਹ ਰੂਮ ਦੀ ਛੱਤ, ਇਹਦੇ ਉੱਪਰਲੇ ਪਾਸੇ ਆਪਣੀ ਇਹ ਦੂਸਰੀ ਲੱਗੀ ਹੋਈ ਹੈ ਉਹਦੇ ਨਾਲ ਦੀ, ਹਨਾ ਜੀ?
ਇਹ ਸਾਈਡਾਂ ਦੇ ਆਪਣਾ ਫਲੂਟਰ ਲੱਗਿਆ ਹੋਇਆ ਹੈ, ਸੈਂਟਰ ਦੇ ਵਿੱਚ PVC ਲੱਗੀ ਹੋਈ ਹੈ 15 ਫੁੱਟ ਵਾਲੀ।
ਹਾਂਜੀ।
ਹਾਂਜੀ,
ਓਵਰਆਲ ਤੁਸੀਂ ਜਮੀ ਸੇਮ ਡਿਟੋ ਵੀ ਇਹਦੇ ਨਾਲ ਦਾ ਤਿਆਰ ਕਰਨਾ ਹੈ, ਤਿਆਰ ਕਰਵਾ ਦੇਣਗੇ, ਕੋਈ ਚੱਕਰ ਨਹੀਂ। ਰੇਟ ਪ੍ਰਾਈਸ, ਅੱਛਾ ਇਹਦਾ ਆਪਣਾ ਕੀ ਰਹੂਗਾ ਜੀ ਰੇਟ ਫਿਰ?
ਇਹਦਾ ਆਪਣਾ ਰੇਟ 280 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਇੱਕ ਸ਼ੀਟ ਦੀ, ਹਨਾ ਜੀ?
WPC louver ਦੀ 280 ਰੁਪਏ ਤੋਂ ਸਟਾਰਟਿੰਗ ਪ੍ਰਾਈਸ ਹੈ।
280 ਰੁਪਏ ਤੋਂ ਸਟਾਰਟਿੰਗ ਪ੍ਰਾਈਸ ਹੈ। ਇੱਕ ਵਾਰੀ ਲੈ ਆਹ ਕਮਰੇ ਤੇ ਵੀ ਝਾਤੀ ਮਰਾ ਦੇ ਬਈ ਜਿੰਨੇ ਵੀ ਵੀਰ ਦੇਖ ਰਹੇ ਨੇ, ਇਹਦੇ ਵਿੱਚ ਵੀ ਉਹੀ ਚੀਜ਼ਾਂ ਸੇਮ, ਥੋੜੀ ਛੱਤ ਤੇ ਵੀ ਡਿਫਰੈਂਟ ਕਰਤੀ, ਲੁੱਕ ਵੀ ਤੁਸੀਂ ਦੇਖ ਸਕਦੇ ਹੋ ਆਰਾਮ ਦੇ ਨਾਲ। ਤੇ ਇਹ ਆ ਗਈ ਜੀ ਥੋੜੀ ਜਿਹੀ ਚੌੜੀ ਪੱਟੀ ਵਾਲੀ, ਇਹ ਚੀਜ਼ ਸੇਮ ਹੈ ਕਿ ਅਲੱਗ ਹੈਗੀ ਇਹ?
ਇਹ ਉਹੀ 280 ਰੁਪਏ ਦਾ ਪੀਸ ਹੈ ਇਹ। 10 ਇੰਚੀ ਚੌੜਾਈ ਹੈ, ਹਾਂਜੀ।
ਅੱਛਾ, ਉਹਦੇ ਨਾਲ ਦੀ ਹੈ। ਇਹ 10 ਇੰਚ। ਤੁਸੀਂ ਐਂ ਦੇਖ ਲਓ ਵੀ ਅਲੱਗ-ਅਲੱਗ ਵੱਖਰੇ ਵੱਖਰੇ ਜਿਹੇ ਡਿਜ਼ਾਈਨ ਨੇ। ਆਹਾ ਸੀਟਾਂ ਆਪਾਂ ਸਾਰੇ ਆਮ ਨਾਰਮਲ ਇਹ ਐਂ ਮੰਨ ਕੇ ਚੱਲੋ ਜੋ PVC ਦਾ ਦੌਰ ਚੱਲਿਆ ਦੀ, ਮਤਲਬ ਆਹੀ ਚੱਲਿਆ ਦੀਆਂ।
ਹਾਂਜੀ, PVC ਇਹਦਾ ਮਤਲਬ ਆਮ ਪਹਿਲਾਂ ਮਾਰਕੀਟ ਵਿੱਚ ਚੱਲੀ ਰਹੀ ਹੈ ਆਈਟਮ ਇਹ।
ਚੱਲੇ ਰਹੀ ਹੈ ਹਨਾ ਆਈਟਮ,
ਇਹਦੇ ਵਿੱਚ ਆਪਣੇ ਕੋਲ ਅਲੱਗ-ਅਲੱਗ ਡਿਜ਼ਾਈਨ ਆਪਣੇ ਕੋਲ ਮਿਲ ਜਾਣਗੇ, ਵੂਡਨ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ, ਜਿਸ ਤਰ੍ਹਾਂ ਦੇ ਵੀ ਕਸਟਮਰ ਦੀ ਡਿਮਾਂਡ ਹੋਵੇ।
ਕਿਉਂਕਿ ਇਹ ਚੀਜ਼ ਨਾ ਜੀ ਆਮ ਮੰਨ ਕੇ ਚੱਲੋ ਜੇ ਆਪਾਂ ਹੁਣ ਸਾਰੇ ਕਿਤੇ ਦੇਖੀ ਹੋਊਗਾ ਆਹ ਚੀਜ਼ਾਂ ਵਰਤ ਰਹੇ ਨੇ ਆਮ, ਇਹਦੇ ਵਿੱਚ ਵੀ ਕੁਆਲਿਟੀ ਬਹੁਤ ਤਰ੍ਹਾਂ ਦੀ ਆ। ਆਪਣੇ ਕੋਲ ਇੱਥੇ ਫੁੱਲ ਹੈਵੀ ਕੁਆਲਿਟੀ ਹੈ, ਰੇਟ ਸਭ ਤੋਂ ਸਸਤਾ ਹੈ। ਇਹ ਚੀਜ਼ ਦੇਖਣ ਵਾਲੀ ਹੈ ਜੀ, ਫੁੱਲ ਹੈਵੀ ਕੁਆਲਿਟੀ। ਇਹਦਾ ਆਪਾਂ ਨੂੰ ਕੀ ਰੇਟ ਪਊਗਾ ਜੀ ਇਹਦਾ?
ਇਹ ਇੱਕ ਤਾਂ ਹੁੰਦੀ ਆਪਣੇ ਕੋਲ ਨੋਰਮਲ ਕੁਆਲਿਟੀ।
ਹਾਂਜੀ,
ਨੋਰਮਲ ਕੁਆਲਿਟੀ ਵੀ ਆਪਣੀ ਮਾਰਕੀਟ ਨਾਲੋਂ ਜ਼ਿਆਦਾ ਵਧੀਆ ਹੁੰਦੀ ਹੈ।
ਓਕੇ,
ਉਹ ਤਾਂ ਆਪਣੀ ਪੈ ਜਾਂਦੀ ਹੈ 15 ਰੁਪਏ ਫੁੱਟ ਪੈ ਜਾਂਦੀ ਹੈ।
150 ਰੁਪਏ ਦਾ ਪੀਸ ਪੈ ਗਿਆ।
ਹਾਂਜੀ ਹਾਂਜੀ। ਜਿਹੜੀ ਆਪਣੀ ਸੁਪਰ ਹੈਵੀ ਹੈ, ਉਹ ਪੈਂਦੀ ਆਪਾਂ ਨੂੰ 18 ਰੁਪਏ ਫੁੱਟ, 180 ਰੁਪਏ ਲੈਂਥ।
180 ਦਾ ਉਹ ਪਿਆ, ਉਹ ਵੀ ਹਨਾ 20 20 ਰੁਪਏ ਦਾ ਫਰਕ ਹੈ।
ਹਾਂਜੀ, ਕੁਆਲਿਟੀ ਕੁਆਲਿਟੀ ਹੁੰਦੀ ਹੈ ਆਪਣੇ ਕੋਲ ਵਧੀਆ।
ਹਾਂਜੀ
ਇਹਦੇ ਵਿੱਚ ਕੁਆਲਿਟੀ ਹਲਕੀ ਬਣ ਜਾਂਦੀ ਹੈ।
ਹਾਂ
ਜੇ ਕਸਟਮਰ ਕਹੇ ਵੀ ਸਾਨੂੰ ਤਾਂ ਸਸਤੀ ਚਾਹੀਦੀ ਹੈ, 15 ਦੀ ਜਗ੍ਹਾ 13 ਚਾਹੀਦੀ ਹੈ, 18 ਦੀ ਜਗ੍ਹਾ ਆਪਾਂ ਨੂੰ 16 ਚਾਹੀਦੀ ਹੈ, ਉਹਦੀ ਪੋਸੀਬਿਲਿਟੀ ਹੈਗੀ, ਆਰਡਰ 'ਤੇ ਮਿਲ ਜੂਗੀ।
ਹਾਂ ਹਾਂ, ਵੀ ਆਪਣਾ 15 ਤੋਂ 18 ਦੇ ਵਿਚਾਲੇ ਬਣ ਜੂ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹਦੀ ਵੀ ਛੱਤ ਤੇ ਨਾ ਜਮਰਾ ਤੇ ਜਿੰਨੇ ਵੀ ਵੀਰ ਦੇਖ ਰਹੇ ਨੇ, ਇਹਦੇ ਉੱਤੇ ਵੀ ਆਪਾਂ ਨੇ ਫਲੂਟਡ ਲਾਈਆਂ ਹੋਈਆਂ ਨੇ ਜੀ, ਵਿੱਚੇ PVC plain.
ਹਾਂਜੀ, PVC ਫਲੂਟਰ ਲੱਗਿਆ ਇਹਦੇ 'ਤੇ ਵੀ।
ਲਓ ਬਈ ਕਰੋ ਗੱਲਬਾਤ ਚੈੱਕ। ਹਾਂ, ਚੱਲਦੇ ਚੱਲਦੇ ਨੇ ਕਿਸੇ ਵੀਰ ਭਾਈ ਨੂੰ ਇਹਨਾਂ ਚੋਂ ਡਿਜ਼ਾਈਨ ਵੀ ਪਸੰਦ ਆਉਂਦਾ, ਸੇਮ ਐਜ਼ it ਇਹਦੇ ਨਾਲ ਦਾ ਤਿਆਰ ਕਰ ਦੇਣਗੇ। ਹੁਣ ਤੁਸੀਂ ਆਹ ਲਾ ਲਓ ਸਾਹਿਬ, ਆਹ ਡੋਰ ਲੱਗਿਆ ਹੋਇਆ ਇੱਕ ਸੈਂਟਰ 'ਚ, ਇੱਥੇ ਗਰਾਸ ਲਾ ਕੇ ਇਹਦੀ ਲੁੱਕ ਦੇਖੋ ਦੁੱਗਣੀ ਹੋ ਗਈ ਪਹਿਲਾਂ ਨਾਲੋਂ। ਤੇ ਆਜੋ ਆਪਾਂ ਤੁਹਾਨੂੰ ਹੋਰ ਵੀ ਡਿਜ਼ਾਈਨ ਦਿਖਾਉਂਦੇ। ਜਿੰਨੇ ਭਰਾ ਦੇਖ ਰਹੇ ਨੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਇੱਕ ਤਾਂ ਸਮਾਨ ਤਾਂ ਸਸਤਾ ਹੈਗੀ ਹੈਗਾ ਤੇ ਨਾਲ ਚੈਲੰਜਿੰਗ ਪ੍ਰਾਈਸ ਆ, ਚੈਲੰਜਿੰਗ ਚੀਜ਼ਾਂ ਜਿਹੀਆਂ ਹੋਣਗੀਆਂ। ਹੁਣ ਆਹ ਰੂਮ ਤੇ ਵੀ ਝਾਤੀ ਜੀ ਮਾਰ ਲਓ, ਇਹ ਆਪਣੇ ਇੱਕੋ ਕਲਰ ਗ੍ਰੇਡਿੰਗ ਦਿੱਤੀ ਜੀ ਕੰਧਾਂ ਛੱਤਾਂ ਦੇ ਨਾਲ ਹਨਾ, ਪ੍ਰੋਪਰ ਤਰੀਕੇ ਦੇ ਨਾਲ।
ਹਾਂਜੀ ਹਾਂਜੀ
ਤੇ ਆਹ ਤੁਸੀਂ ਐਂ ਲਾ ਲਓ, ਇਹਦੇ ਵਿੱਚ ਜਿਹੜੀ ਆ ਪਲੇਨ ਆਪਣੀ ਸ਼ੀਟਾਂ ਲੱਗੇ, ਇਹਦੇ ਵਿੱਚ ਡਿਜ਼ਾਈਨ ਦਿਖਾ ਦੇ ਧੁਰ ਤੋਂ ਲੈ ਕੇ ਸਿਰੇ ਤੱਕ। ਮੈਂ ਕਹਿੰਦਾ ਬਾਈ ਤੁਸੀਂ ਡਿਜ਼ਾਈਨ ਗਿਣਦੇ ਮਰ ਜਾਓਗੇ, ਥੋੜਾ ਦੂਰ ਕਰਕੇ ਦਿਖਾ ਦੇ ਤਾਂ ਜੋ ਪ੍ਰੋਪਰ ਜਿਹਾ ਕਲੀਅਰ ਹੋ ਜੇ। ਲਓ ਜੀ ਕਰੋ ਗੱਲਬਾਤ ਚੈੱਕ। ਤੇ ਇਹ ਵੀ ਆਪਾਂ ਨੂੰ 150 ਤੋਂ ਹੀ ਹੋ ਜੂ, 15 ਰੁਪਏ ਤੋਂ ਜੀ।
ਹਾਂਜੀ, ਇਹ 15 ਰੁਪਏ ਫੁੱਟ ਹੈ, ਬਹੁਤ ਪ੍ਰੀਮੀਅਮ ਕੁਆਲਿਟੀ ਦੇ ਵਿੱਚ।
ਤੇ ਇੱਕ ਚੀਜ਼ ਹੋਰ ਕਰ ਦਿਓ ਜੀ, ਤੇ ਚਲੋ ਆਪਾਂ ਦੱਸ ਲਾਂਗੇ ਰੇਟ ਕੱਲੀ ਆਪਾਂ ਜੇ ਕਿਸੇ ਬਾਈ ਨੇ ਮਾਲ ਚੱਕਣਾ ਹੁੰਦਾ। ਹੁਣ ਮੰਨ ਕੇ ਚੱਲੋ ਜੀ ਆਪਾਂ ਕਿਸੇ ਵੀਰ ਭਰਾ ਕਹਿੰਦਾ ਵੀ ਮੈਂ ਤਾਂ ਮੂਰਾ ਦਾ ਕੂੜਾ ਦਾ ਕਮਰਾ ਤਿਆਰ ਕਰਨਾ ਹੈ, ਉਹਦੇ ਵਿੱਚ ਆਪਣੀ ਲੇਬਰ ਕੋਸਟ ਕੀ ਰਹੂਗੀ ਦੀਵਾਰਾਂ ਦੀ ਤੇ ਛੱਤਾਂ ਦੀ?
ਹਾਂਜੀ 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 ਹਾਂਜੀ। ਇਹਦੇ ਵਿੱਚ ਦੇਖੋ ਮਟੀਰੀਅਲ 15 ਰੁਪਏ 18 ਰੁਪਏ ਰੇਟ ਦੇ ਵਿੱਚ ਆ ਜਾਂਦਾ ਆਪਣੇ ਕੋਲੇ।
ਹਾਂਜੀ,
ਉਸ ਤੋਂ ਇਲਾਵਾ ਦੀਵਾਰਾਂ ਦੀ ਲੇਬਰ 5 ਰੁਪਏ ਫੁੱਟ ਹੋ ਜਾਂਦੀ ਹੈ। ਹਰ ਕਿਸੇ ਨੇ
ਅੱਛਾ ਦੀਵਾਰਾਂ ਦੀ ਸੁਣ ਲਓ ਬਈ 5 ਰੁਪਏ ਫੁੱਟ ਹੋ ਜਾਂਦੀ ਦੀਵਾਰਾਂ ਦੀ, ਛੱਤਾਂ ਦੀ 10 ਦੀ ਛੱਤ ਹੋ ਜਾਂਦੀ ਹੈ।
ਛੱਤ 'ਤੇ 10 ਰੁਪਏ ਫੁੱਟ ਲੇਬਰ ਪੈਂਦੀ।
ਉਹ ਆਪਣਾ ਉਹ ਇਹਦੇ ਵਿੱਚੋਂ ਮਾੜਾ ਥੋੜਾ ਮਾਣ ਤਾਨ ਕਰਾ ਦਾਂਗੇ, ਕੋਈ ਚੱਕਰ ਨਹੀਂ, ਚੱਕ ਦਾਂਗੇ ਵੱਟੇ।
ਬਿਲਕੁਲ ਜੀ। ਹਾਂਜੀ।
ਤੇ ਹੁਣ ਜੇ ਗੱਲ ਕਰੀਏ ਦੀਵਾਰਾਂ ਦੇ ਉੱਤੇ ਲੱਗਦੇ ਨੇ ਵਾਲਪੇਪਰ, ਮੈਂ ਤੁਹਾਨੂੰ ਦੀਵਾਰਾਂ ਤੇ ਵਾਲਪੇਪਰ ਲੱਗੇ ਹੋਏ ਦਿਖਾ ਦੂੰਗਾ ਇੱਕ ਵਾਰੀ, ਵੈਸੇ ਇੱਕ ਵਾਰੀ ਝਾਤੀ ਮਾਰ ਲਓ। ਜਿੰਨਾ ਵੀ ਅੱਜ ਵਾਲਪੇਪਰ ਇਹਦੇ ਉੱਤੇ ਵੀ ਕਰਤਾ ਪਹਿਲਾਂ ਨਾਲੋਂ ਹੈਵੀ ਡਿਸਕਾਊਂਟ, ਡਿਸਕਾਊਂਟ ਵੀ ਐਡਾ ਮੈਂ ਕਹਿੰਦਾ ਸੁਣ ਕੇ ਹੈਰਾਨ ਰਹਿ ਜਾਣਗੇ ਹੈ।
ਹੂੰ
ਤੇ ਪ੍ਰੀਮੀਅਮ ਕੁਆਲਿਟੀ ਹੈ, ਕੈਟਾਲੌਗ ਦਾ ਮਾਲ ਹੈ। ਜਿਹੜਾ ਵਾਲਪੇਪਰ ਇੱਕ ਰੋਲ ਮਾਰਕੀਟ ਦੇ ਵਿੱਚ 1000 1200 ਦਾ ਵਿਕਦਾ, ਅੱਜ 1000 ਦੇ ਆਪਾਂ ਕਿੰਨੇ ਦੇ ਦਾਂਗੇ ਜੀ?
ਹੂੰ ਆਪਾਂ ਦੇਖੋ ਆਪਣੇ ਕੋਲੇ
ਇੱਕ ਵਾਰੀ ਮਾਲ ਦਿਖਾ ਦੇ ਦੂਰ ਖੜ ਕੇ ਥੋੜਾ ਜਿਹਾ, ਉਹ ਉੱਥੇ ਵਗ ਜਾ ਇੱਕ ਵਾਰੀ।
ਆ ਦੇਖੋ ਤੁਸੀਂ, ਕੈਟਾਲੋਗ ਦਾ ਵਾਲਪੇਪਰ ਹੈ ਇਹ, ਕੋਈ ਸਟਾਕ ਲੋਟ ਦਾ ਵਾਲਪੇਪਰ ਨਹੀਂ ਹੈ।
ਸਾਰੇ ਹੀ ਹਨਾ ਜੀ?
ਕੋਈ ਇਹ ਨਹੀਂ ਹੈ ਸਾਡੇ ਕੋਲ ਕੁਆਂਟੀਟੀ ਘੱਟ ਕੁਆਂਟੀਟੀ ਦੇ ਵਿੱਚ ਪਿਆ ਹੈ ਵੀ ਸਾਡੇ ਕੋਲੇ 2 2 4 4 ਪੀਸ ਪਏ ਨੇ।
ਹਾਂ ਹਾਂ, ਵਾਧੂ ਪਿਆ ਆਪਣੇ ਕੋਲ।
ਅਗਰ ਕੋਈ 5-500 ਪੀਸ ਲੈਣਾ ਚਾਹੇ, 5-500 ਪੀਸ ਮਿਲ ਜੂਗਾ ਇੱਕ ਡਿਜ਼ਾਈਨ ਦਾ,
ਇੱਕ ਡਿਜ਼ਾਈਨ ਦਾ 500 ਪੀਸ ਤੱਕ ਅਵੇਲੇਬਲ ਹੈ ਇੱਕ ਡਿਜ਼ਾਈਨ ਦਾ।
ਪੀਸ ਤੱਕ ਮਿਲ ਜੂਗਾ।
ਨਹੀਂ ਨਾਰਮਲ ਤੁਸੀਂ ਜਾਓਗੇ ਨਾ, ਇੱਕ ਡਿਜ਼ਾਈਨ 'ਚ ਤੁਹਾਨੂੰ 10 ਰੋਲ ਹੀ ਮਿਲਣਗੇ, ਇੱਥੇ 500 ਦੀ ਗੱਲ ਕਰਤੀ ਸੀ, ਲਾ ਲਓ ਸਟਾਕ ਵਾਧੂ ਹੈ। ਜੇ ਹੁਣ ਆਪਾਂ ਗੱਲ ਕਰੀਏ ਜੀ, 1000 ਦਾ ਇੱਕ ਦੇ ਰਹੇ ਨਾ ਮਾਰਕੀਟ 'ਚ, ਅੱਜ 1000 ਦੇ ਦੋ ਵੀ ਨਹੀਂ, ਅੱਜ 1000 ਦੇ
ਹਾਂਜੀ ਹਾਂਜੀ ਹਾਂਜੀ, 1000 ਦੇ 3 ਰੋਲ ਦੇਵਾਂਗੇ ਆਪਾਂ।
ਤਿੰਨ ਰੋਲ ਕਰਤੇ 1000 ਦੇ। ਹੋਰ ਦੱਸੋ ਕੀ ਭਾਲਦੇ ਹੋ? ਅਰੇ ਸਾਰਾ ਸਾਰਾ ਸਿਰੇ ਦਾ ਮਾਲ। ਤੇ ਆਹ ਰੂਮ ਵੀ ਦਿਖਾ ਦੇ ਜਿੰਨੇ ਵੀ ਵੀਰ ਦੇਖ ਰਹੇ ਨੇ, ਇਹਦੇ ਵਿੱਚ ਹੁਣ ਚੀਜ਼ ਦੇਖਣ ਵਾਲੀ ਜੀ ਹਨਾ, ਤੁਸੀਂ ਇਹਦੇ ਵਿੱਚ ਪਲੇਨ ਸ਼ੀਟ ਵੀ ਵਰਤੀ ਹੈ, ਜੇ ਤੁਸੀਂ ਧਿਆਨ ਨਾਲ ਦੇਖੋਗੇ ਸੈਂਟਰ 'ਚ, ਉਸ ਤੋਂ ਬਾਅਦ ਫਲੂਟਡ ਵੀ ਆ ਗਈ।
ਹਾਂਜੀ, ਇਹ 12 ਇੰਚੀ PVC ਫਲੂਟਡ ਪੈਨਲ ਹੈ ਔਰ ਉਹਦੇ ਨਾਲ 16 ਇੰਚੀ PCB panel ਹੈ।
ਹਾਂਜੀ, ਤੇ ਜਿਹੜੇ ਆ ਸੈਂਟਰ ਦੇ ਵਿੱਚ ਲੱਗੀ ਹੋਈ ਚੜਾਈ ਜ਼ਿਆਦਾ ਜੀ, ਇਹ ਆਪਾਂ ਨੂੰ ਕੀ ਰੇਟ ਪੈ ਜਾਂਦੀ ਆ?
ਹਾਂਜੀ, ਇਹ ਆਪਾਂ ਨੂੰ 700 ਰੁਪਏ ਲੈਂਥ ਪਊਗੀ, ਇਹ ਇੰਪੋਰਟਡ ਕੁਆਲਿਟੀ ਹੈ ਇਹ।
ਇੰਪੋਰਟਡ ਕੁਆਲਿਟੀ ਆ ਬਈ। ਚੀਜ਼ ਦੇਖੋ, ਮਤਲਬ ਇਹ ਨਾ ਚੀਜ਼ਾਂ ਮੈਂ ਤੁਹਾਨੂੰ ਤਾਂ ਦਿਖਾ ਰਿਹਾ, ਤੁਹਾਨੂੰ ਨਾ ਰੂਮ ਨੂੰ, ਘਰ ਨੂੰ ਡਿਫਰੈਂਟ ਲੁੱਕ ਦੇ ਰਹੀ ਹੈ, ਕਿਉਂਕਿ ਪਲੇਨ ਆ ਗਈ, ਫਿਰ ਫਲੂਟਡ ਆ ਗਈ, ਉਹਦੇ ਨਾਲ ਨਾਲ ਤੁਹਾਨੂੰ ਉੱਪਰ ਵਾਲਪੇਪਰ ਵਾਲੇ ਵੀ ਦਿਖਾਊਂਗਾ, ਜਿਨ੍ਹਾਂ ਨੇ ਮਤਲਬ PVC ਨਹੀਂ ਲਾਉਣੀ ਦੀਵਾਰਾਂ ਤੇ, ਜਿਹੜੇ ਭਰਾ ਕਹਿੰਦੇ ਨੇ ਜਦੋਂ ਵਾਲਪੇਪਰ ਨਾਲ ਰੈਡੀ ਕਰਾਉਣੇ ਆ। ਇਹ ਆ ਗਈ, ਇਹ ਵੀ ਫਲੂਟਡ ਆ ਗਈ ਜੀ, ਆੜੀ ਬਰੀਕ ਹੈ।
ਹਾਂਜੀ, ਇਹ ਚਾਰਕੋਲ ਹੋ ਗਏ, 12 ਇੰਚੀ ਚਾਰਕੋਲ ਲੂਵਰ ਆ ਗਏ ਇਹ।
ਓਕੇ, ਦੇਖੋ ਬਈ ਇਹਦੇ ਵਿੱਚ ਨਾ ਛੋਟਾ ਛੋਟਾ ਗੈਪ ਜਿਹਾ, ਪਰ ਇਹ ਦੇਖਣ ਨੂੰ ਨਾ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਤੇ ਇਹਦਾ ਕੀ ਰਹੂਗਾ ਜੀ ਆਪਣਾ?
ਇਹ ਮਾਰਕੀਟ ਦੇ ਵਿੱਚ ਤਾਂ ਦੇਖੋ 1500 ਰੁਪਏ ਦਾ ਸ਼ੀਟ ਵਿਕਦੀ ਹੈ, ਆਪਾਂ ਤਾਂ ਸਿਰਫ 900 ਰੁਪਏ ਦਾ ਪੀਸ।
ਹਾਂ, ਇੱਥੇ ਰੱਖ ਚੱਕ, ਇਹ 'ਚ ਵੀ ਓਪਨ ਚੈਲੰਜ ਕਰਤਾ। PVC ਦੇ ਵਿੱਚ ਵੀਰੇ ਸਮਾਨ ਬਹੁਤ ਤਰ੍ਹਾਂ ਦਾ ਤਿਆਰ ਹੋ ਜਾਂਦਾ। ਹੁਣ ਮੈਂ ਤੁਹਾਨੂੰ ਇੱਕ ਡੈਮੋ ਦਿਖਾਣਾ। ਆਹ ਮੰਨ ਕੇ ਚੱਲੋ ਇੱਕ LED panel ਪਿਆ ਜੀ ਇੱਧਰਲੇ ਪਾਸੇ ਹਨਾ, ਇੱਧਰ ਜੇ ਕਿਸੇ ਵੀਰ ਨੂੰ ਧਿਆਨ ਨਾਲ ਦੇਖਣਾ ਤਾਂ ਇਹਦੇ ਤੇ ਝਾਤੀ ਮਰਾ ਦੇ।
ਹਾਂਜੀ,
ਹੁਣ ਆਹ ਇਹਦੇ ਨਾਲ ਦੇ ਇਹਦੇ ਚਲੋ ਇੱਕ ਤੁਹਾਨੂੰ ਸੈਂਪਲ ਦਿਖਾ ਰਿਹਾ ਆਪਾਂ ਉਰੇ, ਪਰ ਤੁਸੀਂ ਜੋ ਕਹੋਗੇ ਆਪਣੇ ਕੋਲ ਡਿਜ਼ਾਈਨ ਅਵੇਲੇਬਲ ਤਾਂ ਹੈਗੇ ਨਹੀਂ? ਜੀ।
ਡਿਜ਼ਾਈਨ ਆਪਣੇ ਕੋਲ ਬਹੁਤ ਜ਼ਿਆਦਾ ਨੇ, ਮੋਬਾਈਲ ਦੇ ਵਿੱਚ ਹੁੰਦੇ ਨੇ ਡਿਜ਼ਾਈਨ ਮਿਸਤਰੀਆਂ ਕੋਲੇ, ਜਿਹੜਾ ਡਿਜ਼ਾਈਨ ਕਸਟਮਰ ਕਹੂਗਾ ਆਪਾਂ ਉਹ ਡਿਜ਼ਾਈਨ ਪਾ ਦਾਂਗੇ।
ਹਾਂ ਹਾਂ, ਲਓ ਜੀ PVC ਦਾ ਡਿਜ਼ਾਈਨ ਵੀ ਤਿਆਰ ਹੋ ਜਾਊਗਾ। ਇਸ ਤੋਂ ਇਲਾਵਾ ਤੁਹਾਨੂੰ ਆਈਟਮਾਂ 4-5 ਹੋਰ ਦਿਖਾ ਦਈਏ।
ਬਿਲਕੁਲ ਜੀ।
ਤੇ ਆਹ ਚੀਜ਼ਾਂ ਜੀ
ਇਹ ਆਪਣੀ ਆ ਜਾਂਦੀ ਮੋਜ਼ੈਕ ਟਾਇਲ ਆ ਜਾਂਦੀ ਹੈ ਜੀ।
ਮੋਜ਼ੈਕ ਟਾਇਲ, ਨਾਮ ਦੇਖੋ ਬਈ ਮੋਜ਼ੈਕ ਟਾਇਲ, ਮੁੜ ਜਾਂਦੀ ਹੈ ਤਾਂ ਮੰਮੇ ਤੇ ਮੋਜ਼ੈਕ, ਮੰਮੇ ਤੇ ਮੁੜ ਜਾਂਦੀ ਹੈ। ਤੇ ਇਹਦਾ ਰੇਟ ਰੂਟ ਕੀ ਰਹਿੰਦਾ ਜੀ? ਡਿਜ਼ਾਈਨ ਵੀ ਬਹੁਤ ਸਾਰੇ ਮਿਲ ਜਾਣਗੇ।
ਇਹ ਆਪਣਾ ਰੇਟ 120 ਰੁਪਏ ਤੋਂ ਪਰ ਪੀਸ ਤੋਂ ਸਟਾਰਟਿੰਗ ਹੋ ਜਾਂਦੀ ਹੈ ਇਹਦੀ।
120 ਰੁਪਏ ਪਰ ਪੀਸ ਤੋਂ ਸਟਾਰਟਿੰਗ ਹੁੰਦੀ ਹੈ ਮੇਰੇ ਵੀਰੋ। ਤੇ ਇਹਦੇ ਵਿੱਚ ਡਿਜ਼ਾਈਨ ਮਿਲ ਜਾਣਗੇ ਸਾਨੂੰ ਅਨਲਿਮਟਿਡ। ਇਹ ਦੀਵਾਰਾਂ ਦਵੂਰਾਂ ਤੇ ਆਪਣੇ ਆਰਾਮ ਨਾਲ ਲੱਗ ਜਾਂਦੇ ਹਨਾ ਜੀ।
ਹਾਂਜੀ ਹਾਂਜੀ
ਲਓ ਜੀ ਕਰੋ ਗੱਲਬਾਤ ਚੈੱਕ। ਤੇ ਹੁਣ ਆਹ ਦਿਖਾਈਏ ਆਪਾਂ ਇੱਕ ਜਿਹੜੀ ਆ ਚੱਲ ਰਹੀ ਹੈ ਸਟੋਨ ਸ਼ੀਟ, ਆਪਾਂ ਜਿਹੜੀ ਕਹਿ ਦਿੰਦੇ, ਜਿਹੜੀ ਅੱਜ ਕੱਲ੍ਹ ਬੜੀ ਟ੍ਰੈਂਡਿੰਗ 'ਚ ਹੈ ਜੀ ਇਹ। ਇਹ ਨਾ ਲੋਕ ਜੀ ਇੱਕ ਤਾਂ ਉਹ ਘਰ ਦੇ ਬਾਹਰਲੇ ਪਾਸੇ ਵੀ ਲਾਉਣ ਲੱਗ ਗਏ ਇਹਨੂੰ।
ਹਾਂਜੀ, ਇਹ ਬਾਹਰ ਵੀ ਲੱਗ ਜਾਂਦੀ ਹੈ, ਬਹੁਤ ਸਸਤੀ ਆਈਟਮ ਹੈ ਇਹ।
ਹਾਂ, ਆਹ ਚੀਜ਼ ਦੇਖ ਲਓ ਜਿੰਨੇ ਭਰਾ ਵੀ ਦੇਖ ਰਹੇ ਨੇ, ਇਹ ਦੇਖਣ ਦੇ ਵਿੱਚ ਮੈਂ ਕਹਿੰਦਾ ਬਾਈ ਚਾਰ ਚੰਦ ਲਾ ਦੋ ਤੁਹਾਡੇ ਘਰ ਨੂੰ। ਅਗਲੇ ਨੂੰ ਤਾਂ ਇੱਕ ਵਾਰੀ ਤਾਂ ਭੁਲੇਖਾ ਪਊ ਖੌਰੇ ਸੀਮੈਂਟ ਦਾ ਡਿਜ਼ਾਈਨ ਤਿਆਰ ਕਰਿਆ ਹੋਇਆ, ਪਰ ਇਹ ਸਸਤੇ ਰੇਟ 'ਚ ਬਣ।
ਹਾਂਜੀ ਹਾਂਜੀ,
ਇਹਦਾ ਕੀ ਆਪਣਾ ਪੈਂਦਾ ਹਿਸਾਬ ਕਿਤਾਬ?
ਇਹ ਆਪਣੀ 2x4 ਦਾ ਪੀਸ ਹੈ, 50 mm ਇਹਦੀ ਡੈਪਥ ਹੈ, ਦੇਖੋ ਮੋਟਾਈ ਇਹਦੀ 50 mm ਹੈ।
ਓਕੇ,
ਮਾਰਕੀਟ ਘੱਟ ਮੋਟਾਈ ਵਾਲੇ ਵੀ ਮਿਲਦੇ ਨੇ, ਉਹਨਾਂ ਰੇਟ ਘੱਟ ਹੁੰਦੇ ਨੇ।
ਹਾਂਜੀ,
ਇਹਦਾ ਰੇਟ ਆਪਣਾ ਹੈਗਾ 1200 ਰੁਪਏ ਪੀਸ, 2x4 ਦਾ ਸਾਈਜ਼ ਹੈ।
ਅੱਛਾ 1200 ਰੁਪਏ ਦੀ ਸ਼ੀਟ ਮਿਲ ਜੂਗੀ, 2 ਬਾਏ 4 ਇੰਚ ਦਾ ਇਹਦਾ ਆਪਣਾ।
ਹਾਂਜੀ ਹਾਂਜੀ, 2x4 ਦਾ ਸਾਈਜ਼ ਹੈ।
ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਜਿਹੜੇ ਰੂਮ ਵਾਲਪੇਪਰ ਦੇ ਨਾਲ ਤਿਆਰ ਕਰੇ ਹੋਏ ਨੇ, ਉਹ ਕਿਵੇਂ ਲੱਗਣਗੇ, ਕਿਉਂਕਿ ਉਰੇ ਦਿਖਾਈ ਹੀ ਗਿਆ ਵੀ ਆਪਾਂ ਘਰ ਦੇ ਵਿੱਚ ਕੋਈ ਕੰਮ ਕਰਾ ਰਹੇ ਹਾਂ ਵੀ ਅਗਲੇ ਨੂੰ ਲੁੱਕ ਕਿੱਦਾਂ ਦੀ ਲੱਗਣਾ ਜੀ।
ਲੁੱਕ ਕਿਵੇਂ ਲੱਗੂ।
ਚੱਲੀਏ ਜੀ ਤਾਂ ਆਪਾਂ, ਆ ਜਾਓ ਜੀ। ਵੀ ਦੋਸਤੋ, ਆਹ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵਾਲਪੇਪਰ ਵਾਲਾ ਰੂਮ, ਜੇ ਆਪਾਂ ਘਰਾਂ ਦੇ ਵਿੱਚ ਲਗਵਾਈਏ ਵੀ ਲੁੱਕ ਵਾਈਜ਼ ਕਿਵੇਂ ਹੈ। ਇਹ ਮਿੱਤਰੋ ਪੈਂਦਾ PVC ਤੋਂ ਵੀ ਸਸਤਾ ਹੈ ਵੀਰੇ।
ਹਾਂਜੀ, ਇਹ ਤਾਂ ਫਲੈਕਸ ਨਾਲੋਂ ਵੀ ਸਸਤਾ ਪੈਂਦਾ।
ਕਹਿੰਦਾ ਬਾਈ ਖੁੱਲਾ ਚੈਲੰਜ ਹੈ ਇਹਦੇ ਵਿੱਚ। ਜੇ ਤੁਸੀਂ ਇਹ ਸੋਚ ਰਹੇ ਹੋ ਨਾ ਵੀ ਚਲੋ ਊਂ ਕਿਤੋਂ ਮਰਜ਼ੀ ਲੈ ਲਈਏ, 7 ਰੁਪਏ ਸਕੁਅਰ ਫੁੱਟ ਤੋਂ ਵੀ ਸਸਤਾ ਦਵਾ ਦੂੰ। ਹੋਰ ਦੱਸੋ, ਜੇ ਆਪਾਂ ਇਹ ਰੋਲ ਦੀ ਗੱਲ ਕਰੀਏ ਜੀ, ਇਹ ਵੀ 1000 ਦੇ ਤਿੰਨ ਨੇ ਫਿਰ।
ਹਾਂਜੀ, ਇਹ ਮਾਰਕੀਟ ਦੇ 1000 ਰੁਪਏ ਰੋਲ ਵਿਕਦਾ ਹੈ 50 ਫੁੱਟ ਦਾ ਰੋਲ।
ਹਾਂ,
ਆਪਾਂ 1000 ਦੇ ਤਿੰਨ ਰੋਲ ਦੇ ਰਹੇ ਹਾਂ।
1000 ਦੇ ਤਿੰਨ ਰੋਲ ਪੈ ਗਏ। ਜੇ ਤੁਸੀਂ ਇਕੱਲੇ ਦੀ ਵੀ ਕੱਢੋਗੇ ਨਾ ਵੀ ਇੱਕ ਰੋਲ ਦੇ ਵਿੱਚ ਕੀ ਹਿਸਾਬ ਕਿਤਾਬ ਹੈ, ਕਿੰਨੇ ਰੁਪਏ, ਤਾਂ 7 ਰੁਪਏ ਸਕੁਅਰ ਫੁੱਟ ਤੋਂ ਵੀ ਘੱਟ ਪਿਆ। 50 ਆਪਣਾ ਉਹਦਾ ਫੁੱਟ ਦਾ ਰੋਲ ਹੁੰਦਾ।
ਹਾਂਜੀ, 50 ਫੁੱਟ ਦਾ ਰੋਲ ਆਪਾਂ ਨੂੰ ਇਹ 333 ਰੁਪਏ ਦਾ ਪੈ ਗਿਆ।
333 ਰੁਪਏ ਦਾ ਇੱਕ ਰੋਲ ਪਿਆ। ਇਹਦੇ ਨਾਲ ਨਾਲ ਨਾ ਉੱਪਰਲੇ ਪਾਸੇ ਆ ਡਿਜ਼ਾਈਨ ਦਿਖਾ ਦੇ, ਇਹਦੇ ਉੱਤੇ ਆਪਣੀਆਂ ਆਹ ਲੱਗੀਆਂ ਹੋਈਆਂ ਨੇਗੀਆਂ PVC panel ਦੀਆਂ ਸ਼ੀਟਾਂ ਪਲੇਨ ਵਾਲੀਆਂ, ਹਨਾ ਜੀ? ਤੇ ਇੱਕ ਆਹ ਦਿਖਾ ਦਿਓ ਜੀ ਆਪਣੀ, ਇਹ ਆਪਣੀ UV ਸ਼ੀਟਾਂ।
ਹਾਂਜੀ, ਇਹ ਆਪਣੀ UV marble sheet ਆ ਗਈ।
ਹਾਂਜੀ,
ਇਹ ਆਪਣਾ 35 ਰੁਪਏ ਫੁੱਟ ਤੋਂ ਰੇਟ ਸਟਾਰਟ ਹੋ ਜਾਂਦਾ ਇਹਦਾ।
ਇਹਦੇ ਵਿੱਚ ਡਿਜ਼ਾਈਨ ਡਿਜ਼ੂਨ ਸਾਰੇ ਮਿਲ ਜਾਣਗੇ ਜੀ ਆਪਾਂ ਨੂੰ।
ਡਿਜ਼ਾਈਨ ਦੇ ਵਿੱਚ 200-300 ਡਿਜ਼ਾਈਨ ਆਪਣੇ ਕੋਲ ਅਵੇਲੇਬਲ ਹੈ।
ਲਓ ਜੀ, ਇਹ ਵੀ ਆਪਣੀਆਂ ਫਿਰ ਇਹਦੇ ਵਾਂਗੂ ਦੀਵਾਰਾਂ ਤੇ ਲੱਗਦੀਆਂ ਨੇ।
ਹਾਂਜੀ, ਇਹ ਵੀ ਦੀਵਾਰਾਂ ਲੱਗਦੀ ਹੈ।
ਓਕੇ, ਲਓ ਜੀ, ਇਹ ਵੀ ਮਿਲ ਜੂ। ਆ ਜਾਓ ਅੰਦਰਲੇ ਪਾਸੇ, ਤੁਹਾਨੂੰ ਡਿਜ਼ਾਈਨ 4-5 ਹੋਰ ਦਿਖਾਈਏ। ਨਾਲੇ ਆਹ ਸ਼ੀਟਾਂ ਦੀ ਤੁਸੀਂ ਐ ਦੇਖ ਲਓ, ਡਿਜ਼ਾਈਨ ਤੁਹਾਡੇ ਸਾਹਮਣੇ ਆ, ਮਾਲ ਵਾਧੂ ਪਿਆ। ਹੁਣ ਇੱਧਰਲੇ ਪਾਸੇ ਵਾਲਪੇਪਰ ਤੇ ਇੱਧਰਲੇ ਪਾਸੇ ਆ ਡਿਜ਼ਾਈਨ ਤੇ ਨਿਗਾਹ ਮਾਰਾ ਦੇ ਇੱਕ ਵਾਰੀ। ਕਿਸੇ ਵੀਰ ਭਰਾ ਨੂੰ ਨਾ ਡਿਜ਼ਾਈਨ ਪਸੰਦ ਆਉਂਦਾ ਵੀਡੀਓ ਚੱਲਦੇ ਚੱਲਦੇ ਤੇ ਕਰੋ ਜੀ ਗੱਲਬਾਤ ਚੈੱਕ। ਇਹਦੇ ਵਿੱਚ ਨਾ ਕੁਛ ਕੁ ਜਿਵੇਂ ਇੱਧਰਲੇ ਪਾਸੇ ਵਾਲਪੇਪਰ ਮਿਕਸ ਤਾਂ ਲਾਏ ਹੋਏ ਨੇ ਤਾਂ ਜੋ ਤੁਹਾਨੂੰ ਇੱਕ ਅੰਦਾਜ਼ਾ ਜਿਹਾ ਹੋ ਜੇ। ਹੁਣ ਇਹਦੇ ਵਿਚਾਲੇ ਮਿਕਸ ਲਾਈ ਹੋਈ ਹੈ ਨਾ ਸ਼ੀਟ, ਇੱਥੇ ਵਾਈਟ ਆ ਗਈ ਆਪਣੀ, ਇੱਧਰ ਆ ਗਈ ਆਪਣੀ ਵੁਡਨ ਕਲਰ ਦੀ, ਹਨਾ, ਜਿਹੜੀ ਕਿ ਅਲੱਗ-ਅਲੱਗ ਲੁੱਕ ਦਿੰਦੀ ਹੈ। ਐਵੇਂ ਆਪਾਂ ਛੱਤਾਂ ਦੇ ਉੱਤੇ ਡਿਜ਼ਾਈਨ ਵੀ ਬਣਾ ਸਕਦੇ ਹਾਂ ਬਾਈ। ਤੇ ਆਜੋ ਹੋਰ ਵੀ ਤੁਹਾਨੂੰ 4-5 ਚੀਜ਼ਾਂ ਦਿਖਾਈਏ। ਇਹਦੇ ਵਿੱਚ ਤੁਸੀਂ ਵਾਲਪੇਪਰ ਦੇ ਜਾਂ ਡਿਜ਼ਾਈਨ ਦੀ ਗੱਲ ਕਰੋਗੇ, ਆਪਣੇ ਕੋਲ ਅਪਰੋਕਸੀਮੇਟ ਕਿੰਨਾ ਵਾਲਪੇਪਰ ਪਿਆ ਜੀ, ਬੰਦਾ ਡਿਜ਼ਾਈਨ ਦੀ ਗੱਲ ਕਰਦਾ
ਆਪਣੇ ਕੋਲ ਲਗਭਗ 400-500 ਡਿਜ਼ਾਈਨ ਅਵੇਲੇਬਲ ਹੈ ਔਰ 70-80 ਹਜ਼ਾਰ ਰੋਲ ਆਪਣੇ ਕੋਲ ਸਟਾਕ ਦੇ ਵਿੱਚ ਅਵੇਲੇਬਲ ਹੈ।
ਵਾਲਪੇਪਰ 'ਚ? 70-80 ਹਜ਼ਾਰ ਰੋਲ, 400-500 ਪਲੱਸ ਡਿਜ਼ਾਈਨ ਪਿਆ। ਡਿਜ਼ਾਈਨ ਤੁਸੀਂ ਐਂ ਲਾ ਲਓ, ਇੱਕ ਤੁਹਾਨੂੰ ਡੈਮੋ ਡਿਜ਼ਾਈਨ ਦੇ ਮੈਂ ਦਿਖਾਈ ਦਿੰਨੇ ਆ। ਆਜੋ ਜੀ ਇੱਧਰਲੇ ਪਾਸੇ, ਤੇ ਇਹਦੇ ਵਿੱਚ ਵੀ ਇੱਧਰਲੇ ਛੱਤਾਂ ਦੇ ਤੇ ਸਾਹਮਣੇ ਵਾਲਪੇਪਰ ਵੀ ਲੱਗਿਆ, ਉਹ ਦੇਖੋ, ਤੇ ਉਧਰ ਵੀ ਵਾਲਪੇਪਰ ਲੱਗਾ ਹੈ, ਇੱਧਰ ਵੀ ਲੱਗਿਆ ਹੋਇਆ, ਤੇ ਆਹ ਆਪਣੇ ਡਿਸਪਲੇ ਦੇ ਵਿੱਚ ਵਾਧੂ ਵਾਲਪੇਪਰ ਪਏ ਨੇ, ਹਨਾ ਜੀ?
ਹਾਂਜੀ, ਬਿਲਕੁਲ ਜੀ।
ਲੈ ਉਹ ਅੱਗੇ ਜਾ ਕੇ ਇੱਕ ਆਹ ਡਿਜ਼ਾਈਨ ਤੇ ਨਜ਼ਰ ਮਾਰਦੇ ਤਾਂ ਵੀ ਮਾਰਦੇ ਇੱਕ ਵਾਰੀ, ਤੇ ਅਗਲੇ ਜਿਹੜੇ ਕਮਰੇ ਤਿਆਰ ਕਰੇ ਨੇ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਤੇ ਨਾਲ ਉਹਦੇ ਸਾਰਾ A to Z detail ਦਿਖਾ ਦੇ ਜਿੰਨੇ ਵੀ ਵੀਰ ਦੇਖ ਰਹੇ ਨੇ। ਆਹ ਪਏ ਨੇ ਵਾਲਪੇਪਰ ਹੀ ਵਾਲਪੇਪਰ। ਇਹ ਵੀ ਆਪਣੇ ਜਿਹੜੇ ਆ ਪਿਆ ਜੀ ਇੱਧਰਲਾ ਮਾਲ ਸਾਰਾ, ਇਹ ਵੀ 1000 ਦੇ ਤਿੰਨ ਵਾਲੀ ਨੇ,
ਇਹ 1000 ਦੇ ਤਿੰਨ ਰੋਲ ਨੇ ਜੀ।
ਇਹ ਵੀ ਤਿੰਨ ਨੇ, ਹਨਾ?
ਇਸ ਤੋਂ ਇਲਾਵਾ ਆਪਣੇ ਆਹ ਰੋਲ ਜਿਹੜੇ ਤੁਸੀਂ ਦੇਖ ਰਹੇ ਹੋ, ਇਹ 1000 ਦੇ ਚਾਰ ਰੋਲ ਨੇ।
ਹੈਂ,
1000 ਦੇ ਚਾਰ ਰੋਲ ਸਿਰਫ 5 ਰੁਪਏ ਫੁੱਟ।
ਦੇਖ ਲਓ, 5 ਰੁਪਏ ਫੁੱਟ, ਤੇ ਜੇ ਮਾਰਕੀਟ 'ਚ ਲੈਣ ਵਾਗੇ, ਮੈਂ ਚਲੋ ਮੋਟਾ ਜਿਹਾ ਹਿਸਾਬ ਲਾ ਲੈਣਾ ਵੀ ਕਿਸੇ ਨੇ ਚਲੋ ਐ ਵੀ ਕਹਿ ਦੇਣਾ ਵੀ 600 ਦਾ ਲੈ ਲਿਆ, 550 ਦਾ ਲਾ ਲਓ, 500 ਦਾ ਲਾ ਲਓ ਯਾਰ, ਹੋਰ ਗੱਲ ਖਤਮ ਕਰੋ।
ਹਾਂਜੀ ਹਾਂਜੀ ਹੂੰ ਹੂੰ
ਇਹ ਦਵਾਂਗੇ 1000 ਦੇ 4, 250 ਰੁਪਏ ਦਾ ਇੱਕ ਪੈ ਗਿਆ। ਫੇਰ ਵੀ ਆਹ ਵਾਲੇ ਜਿਹੜੇ ਤੁਹਾਨੂੰ ਇਹ ਦਿਖ ਰਹੇ ਨੇਗੇ, ਠੀਕ ਹੈ, ਉਹਦੇ ਨਾਲੋਂ ਥੋੜਾ ਜਿਹਾ ਫਰਕ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ। ਇਹ ਵੀ ਇਹੀ ਰੇਟ ਨੇ ਆਪਣੇ।
ਇੱਕ ਆਹ ਦੇਖ ਲਓ, ਇਹਦੀ ਭਾਵੇਂ ਹੋ ਸਕੇ ਤਾਂ ਬਾਈ ਫੋਟੋ ਕਲਿੱਕ ਕਰ ਲਓ, ਕੋਈ ਚੱਕਰ ਨਹੀਂ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਡਿਜ਼ਾਈਨ ਪਿਆ ਤੇ ਉਹ ਸਾਹਮਣੇ ਵਾਲਪੇਪਰ ਵੀ ਹੋਰ ਪਏ ਨੇ। ਇੱਕ ਵਾਰੀ ਇਹਦੀ ਛੱਤ ਤੇ ਨਜ਼ਰ ਮਾਰੋ, ਜਿੰਨੇ ਭਰਾ ਵੀ ਦੇਖ ਰਹੇ ਨੇ, ਤੁਹਾਨੂੰ ਇਹਨਾਂ 'ਚੋਂ ਕੋਈ ਡਿਜ਼ਾਈਨ ਪਸੰਦ ਆ ਉਹ ਦੇਖ ਲਿਓ।
ਹਾਂਜੀ
ਬਾਕੀ ਨਾ ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਕਿਸੇ ਵੀਰ ਭਰਾ ਨੇ ਆਪਣੇ ਰੂਮ ਦੇ ਡਿਜ਼ਾਈਨ ਹੋਰ ਵੀ ਦੇਖਣੇ ਨੇ, ਕਿਹੜੇ ਕਿਹੜਾ ਤਰ੍ਹਾਂ ਦੇ, ਸਾਰਾ ਕੁਝ ਆਪਣੇ PDF ਫਾਈਲਾਂ ਪਈਆਂ ਨੇ ਆਪਣੇ ਕੋਲ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਬਾਕੀ ਜਿੰਨੇ ਭਰਾ ਦੇਖ ਰਹੇ ਨੇ ਜੀ, ਆਪਾਂ ਕੋਈ ਹੋਰ ਚੀਜ਼ ਰਹਿ ਗਈ ਹੋਵੇ ਜੀ ਮਾਈਂਡ 'ਚ ਨਾ ਦਿਖਾਈ ਹੋਵੇ?